ਦੋ ਅਧਿਆਏ ਉਹਦਾ ਨੌ ਵਚਨ।
ਪਰ ਤੁਸੀਂ ਚੁਣਿਆ ਹੋਇਆ ਵੰਸ਼, ਜਾਜਕਾਂ ਦੀ ਸ਼ਾਹੀ ਮੰਡਲੀ, ਪਵਿੱਤਰ ਕੌਮ, ਪਰਮੇਸ਼ੁਰ ਦੀ ਖਾਸ ਪਰਜਾ ਹੋ, ਭਈ ਤੁਸੀਂ ਉਹਦਿਆਂ ਗੁਣਾਂ ਦਾ ਪ੍ਰਚਾਰ ਕਰੋ, ਜਿਹਨੇ ਤੁਹਾਨੂੰ ਹਨੇਰੇ ਤੋਂ ਆਪਣੇ ਅਚਰਜ ਚਾਨਣ ਵਿੱਚ ਸੱਦ ਲਿਆ।
ਪ੍ਰਭੂ ਦੇ ਨਾਮ ਦੀ ਤਾਰੀਫ ਹੋਵੇ। ਪਿਛਲੇ ਐਤਵਾਰ ਆਪਾਂ ਇਸ ਵਿਸ਼ੇ ਨੂੰ ਸ਼ੁਰੂ ਕੀਤਾ ਸੀ ਕਿ ਪ੍ਰਭੂ ਨੇ ਸਾਨੂੰ ਚੁਣਿਆ ਕਾਹਦੇ ਲਈ ਆ। ਲਿਖਿਆ ਉਹਨੇ ਤੁਹਾਨੂੰ ਹਨੇਰੇ ਤੋਂ ਅਚਰਜ ਚਾਨਣ ਦੇ ਵਿੱਚ ਸੱਦ ਲਿਆ ਹੈ। ਪਹਿਲਾਂ ਆਪਾਂ ਚਾਨਣ ਨਹੀਂ ਸੀ, ਆਪਾਂ ਤਾਂ ਹਨੇਰਾ ਸੀਗੇ। ਆਪਾਂ ਜੋ ਪਰਾਈ ਕੌਮ ਦੇ ਲੋਕ ਆ, ਸਾਨੂੰ ਪਰਮੇਸ਼ਰ ਦੇ ਨੇੜੇ ਆਉਣ ਦਾ ਵੀ ਹੱਕ ਨਹੀਂ ਸੀ। ਅਸੀਂ ਪਰਮੇਸ਼ਰ ਤੋਂ ਦੂਰ ਸੀਗੇ, ਪਰ ਪ੍ਰਭੂ ਯੀਸ਼ੂ ਮਸੀਹ ਦੇ ਦੁਆਰਾ ਆਪਾਂ ਨੇੜੇ ਕੀਤੇ ਗਏ। ਸਿਰਫ ਨੇੜੇ ਹੀ ਉਹਨੇ ਸਾਨੂੰ ਨਹੀਂ ਕੀਤਾ, ਸਾਨੂੰ ਉਹਨੇ ਅਧਿਕਾਰ ਦਿੱਤਾ ਹੈ, ਆਸ਼ੀਸ਼ ਦਿੱਤੀ ਹੈ, ਆਤਮਿਕ ਆਸ਼ੀਸ਼। ਔਰ ਉਹਨਾਂ ਦੇ ਵਿੱਚੋਂ ਆਸ਼ੀਸ਼ ਹੀ ਆ, ਲਿਖਿਆ ਤੁਸੀਂ ਚੁਣਿਆ ਹੋਇਆ ਵੰਸ਼। ਚੁਣਿਆ ਹੋਇਆ ਵੰਸ਼ ਪਹਿਲਾਂ ਇਸਰਾਇਲ ਨੂੰ ਕਿਹਾ ਗਿਆ ਹੈ, ਚੁਣਿਆ ਹੋਇਆ ਵੰਸ਼। ਔਰ ਹੁਣ ਕਿਹਨਾਂ ਨੂੰ ਕਹਿ ਦਿੱਤਾ ਗਿਆ? ਨਵੇਂ ਨੇਮ ਦੀ ਕਲੀਸਿਆ ਨੂੰ, ਉਸ ਹਰੇਕ ਵਿਅਕਤੀ ਨੂੰ ਜਿਹਨੇ ਪਰਮੇਸ਼ਰ ਦੇ ਵਚਨ ਦੇ ਦੁਆਰਾ ਨਵਾਂ ਜਨਮ ਪਾਇਆ ਹੈ। ਚੁਣਿਆ ਹੋਇਆ ਵੰਸ਼, ਜਾਜਕਾਂ ਦੀ ਸ਼ਾਹੀ ਮੰਡਲੀ। ਤੋਂ ਮੈਂ ਤੁਹਾਨੂੰ ਦੱਸਿਆ ਸੀ ਕਿ ਪੁਰਾਣੇ ਨੇਮ 'ਚ ਇੱਕ ਵਿਸ਼ੇਸ਼ ਜਾਜਕ ਪਦ ਹੁੰਦਾ ਸੀ। ਹਰੇਕ ਵਿਅਕਤੀ ਜਾਜਕ ਨਹੀਂ ਬਣ ਸਕਦਾ। ਜਾਜਕ ਹੋਣਾ ਲੇਵੀ ਗੋਤਰ ਹੋਣਾ ਚਾਹੀਦਾ ਹੈ। ਲੇਵੀ ਗੋਤਰ ਦੇ ਵਿੱਚ ਵੀ ਇੱਕ ਸਪੈਸ਼ਲ ਘਰਾਣਾ ਸੀ, ਹਰੂਨ ਦਾ ਘਰਾਣਾ, ਜਿਹਦੇ ਚੋਂ ਜਾਜਕ ਆਉਣੇ ਆ। ਅਸੀਂ ਮਿਲਾਪ ਵਾਲੇ ਤੰਬੂ 'ਚ ਵੜ ਵੀ ਨਹੀਂ ਸੀ ਸਕਦੇ। ਦੂਰ ਕਿਤੇ ਇੱਕ ਪਰਾਈ ਕੌਮ ਦੇ ਵਿਅਕਤੀ ਦੂਰ ਤੋਂ ਪਰਮੇਸ਼ਰ ਦੀ ਮਹਿਮਾ ਨੂੰ ਵੇਖ ਸਕਦੇ ਸੀ। ਪਰ ਪ੍ਰਭੂ ਯੀਸ਼ੂ ਮਸੀਹ ਦੇ ਦੁਆਰਾ ਸਾਨੂੰ ਕੀ ਬਣਾ ਦਿੱਤਾ ਗਿਆ ਹੈ? ਜਾਜਕ। ਸਾਡਾ ਘਰਾਣਾ ਲੇਵੀ ਦਾ ਘਰਾਣਾ ਨਹੀਂ, ਪਰ ਸਾਨੂੰ ਕੀ ਬਣਾ ਦਿੱਤਾ? ਫਿਰ ਸਾਨੂੰ ਰਾਜੇ ਬਣਾਇਆ ਹੈ। ਰਾਜਾ ਹੋਣਾ ਆ ਤਾਂ ਗੋਤਰ ਕਿਹੜਾ ਚਾਹੀਦਾ ਆ? ਯਹੂਦਾ ਦਾ ਗੋਤਰ। ਔਰ ਇੱਕ ਇਹ ਵੀ ਗੱਲ ਸੀ, ਜੇ ਜਾਜਕ ਆ ਤਾਂ ਉਹ ਰਾਜਾ ਨਹੀਂ ਬਣ ਸਕਦਾ, ਜੇ ਰਾਜਾ ਆ ਤਾਂ ਜਾਜਕ ਨਹੀਂ ਬਣ ਸਕਦਾ। ਪਰ ਸਾਨੂੰ ਮਸੀਹ ਯੀਸ਼ੂ ਦੇ ਦੁਆਰਾ ਮਲਕੀ ਸਿਦਕ ਦੀ ਪਦਵੀ ਦੇ ਅਨੁਸਾਰ ਅਸੀਂ ਜਾਜਕ ਵੀ ਹਾਂ ਤੇ ਅਸੀਂ ਰਾਜੇ ਵੀ। ਪ੍ਰਕਾਸ਼ ਦੀ ਪੋਥੀ ਇੱਕ ਦੀ ਛੇ ਦੇ ਵਿੱਚ ਲਿਖਿਆ ਹੈ। ਪੜਾਂਗੇ ਨਹੀਂ ਆਪਾਂ, ਆਪਾਂ ਆਪਣੇ ਵਿਸ਼ੇ ਵੱਲ ਜਾਣਾ ਹੈ। ਚੁਣਿਆ ਵੰਸ਼, ਜਾਜਕਾਂ ਦੀ ਸ਼ਾਹੀ ਮੰਡਲੀ, ਪਵਿੱਤਰ ਕੌਮ, ਪਰਮੇਸ਼ਰ ਦੀ ਖਾਸ ਪਰਜਾ।
ਇਹ ਇਹ ਸਭ ਜੋ ਅਧਿਕਾਰ ਆ, ਇਹ ਇਸਰਾਇਲ ਨੂੰ ਦਿੱਤੇ ਗਏ ਸੀ। ਪਰ ਅੱਜ ਪ੍ਰਭੂ ਸਾਨੂੰ ਕਹਿੰਦਾ, ਤੁਸੀਂ ਮੇਰੇ ਖਾਸ, ਤੁਸੀਂ ਮੇਰੇ ਖਾਸ ਆ, ਤੁਸੀਂ ਮੇਰੀ ਖਾਸ ਪਰਜਾ ਆ। ਪਰ ਤੁਸੀਂ ਕਰਨਾ ਕੀ ਆ? ਤੁਸੀਂ ਉਹਦੇ ਗੁਣਾਂ ਦਾ ਕੀ ਕਰਨਾ ਹੈ? ਪ੍ਰਚਾਰ ਕਰਨਾ। ਹਿੰਦੀ ਦੇ ਵਿੱਚ ਲਿਖਿਆ, ਉਹਦੇ ਗੁਣਾਂ ਨੂੰ ਪ੍ਰਗਟ ਕਰਨਾ ਹੈ। ਤਾਂ ਪਿਛਲੀ ਵਾਰ ਆਪਾਂ ਇਹ ਗੱਲ ਲਈ ਸੀ ਕਿ ਆਪਾਂ ਆਪਣੇ ਜੀਵਨ ਦੇ ਦੁਆਰਾ ਪਰਮੇਸ਼ਰ ਦੇ ਗੁਣਾਂ ਨੂੰ ਪ੍ਰਗਟ ਕਰਨਾ ਹੈ। ਪਰਮੇਸ਼ਰ ਚ ਦੋ ਅਲੱਗ-ਅਲੱਗ ਗੁਣ ਆ, ਦੋ ਪ੍ਰਕਾਰ ਦੇ, ਇੱਕ ਨੈਤਿਕ ਤੇ ਇੱਕ ਸੁਭਾਵਿਕ। ਇੱਕ ਗੁਣ ਹੈ ਕਿ ਪਰਮੇਸ਼ਰ ਸਰਵ ਸ਼ਕਤੀਮਾਨ ਆ, ਸਰਵ ਗਿਆਨੀ ਆ, ਸਰਵ ਵਿਆਪੀ ਆ, ਅਨੰਤਕਾਲੀਨ ਆ ਤੇ ਕਦੇ ਵੀ ਬਦਲਦਾ। ਇਹ ਪੰਜ ਗੁਣ ਪਰਮੇਸ਼ਰ ਦੇ ਜੋ ਮਨੁੱਖ ਦੇ ਅੰਦਰ ਹੈ ਨਹੀਂ, ਕਿਸੇ ਵੀ ਮਨੁੱਖ ਦੇ ਅੰਦਰ ਨਹੀਂ, ਇਸ ਧਰਤੀ ਤੇ ਕਿਸੇ ਦੇ ਵੀ ਅੰਦਰ ਨਹੀਂ ਹੈਗੇ, ਚਾਹੇ ਉਹ ਕਿਸੇ ਵੀ ਧਰਮ ਦਾ ਹੋਵੇ, ਕਿਸੇ ਵੀ ਮਜ਼ਹਬ ਦਾ ਹੋਵੇ, ਕੋਈ ਵੀ ਹੋਵੇ, ਸੰਤ ਮਹਾਤਮਾ ਹੋਵੇ, ਕਿਸੇ ਦੇ ਅੰਦਰ ਵੀ ਇਹ ਪੰਜ ਗੁਣ ਕਿਸੇ ਪਾਸਟਰ ਦੇ ਅੰਦਰ ਨਹੀਂ ਹੈਗੇ, ਕਿਸੇ ਵਿਸ਼ਵਾਸੀ ਦੇ ਅੰਦਰ ਵੀ। ਸਰਵ ਸ਼ਕਤੀਮਾਨ, ਸਰਵ ਗਿਆਨੀ, ਸਰਵ ਵਿਆਪੀ, ਅਨੰਤਕਾਲੀਨ ਤੇ ਕਦੇ ਨਾ ਬਦਲਣ ਵਾਲਾ। ਪਰ ਦੂਸਰੇ ਗੁਣ ਜਿਹੜੇ ਆ, ਉਹ ਪਰਮੇਸ਼ਰ ਦੇ ਅੰਦਰ ਜੋ ਗੁਣ ਆ, ਉਹ ਸਾਡੇ ਦੁਆਰਾ ਪ੍ਰਗਟ ਹੋਣੇ ਆ। ਉਹਨਾਂ ਗੁਣਾਂ ਦੇ ਬਾਰੇ ਆਪਾਂ ਗੱਲ ਕਰ ਰਹੇ ਹਾਂ। ਜੇ ਮੈਂ ਕਹਾਂ ਕਿ ਮੈਂ ਭਗਤੀ ਕਰਕੇ, ਵਰਤ ਰੱਖ ਕੇ, ਚਾਲੀ ਵਰਤ ਰੱਖ ਕੇ ਸਰਵ ਸ਼ਕਤੀਮਾਨ ਬਣ ਜਾਊਂਗਾ, ਤਾਂ ਮੈਂ ਸਰਵ ਸ਼ਕਤੀਮਾਨ ਨਹੀਂ ਬਣ ਸਕਦਾ। ਜੇ ਮੈਂ ਕਹੂੰਗਾ ਮੈਂ ਸਰਵ ਵਿਆਪੀ ਬਣ ਜਾਊਂਗਾ, ਮੈਂ ਨਹੀਂ ਬਣ ਸਕਦਾ। ਉਹ ਗੁਣ ਪ੍ਰਗਟ ਨਹੀਂ ਕਰਨੇ। ਮੈਂ ਪਿਛਲੀ ਵਾਰ ਵੀ ਦੱਸਿਆ ਸੀ, ਅੱਜ ਜ਼ਿਆਦਾ ਸੇਵਕਾਂ ਦਾ ਜ਼ੋਰ ਕਿਹੜੇ ਗੁਣ ਪ੍ਰਗਟ ਕਰਨ ਲਈ ਲੱਗਾ ਹੋਇਆ? ਕਿ ਮੈਂ ਵਿਖਾ ਦੇਵਾਂ ਮੈਂ ਹੀ ਸਰਵ ਸ਼ਕਤੀ, ਮੇਰੇ ਤੋਂ ਲੋਕਾਂ ਨੂੰ ਲੱਗੇ ਮੈਂ ਹੀ ਸਰਵ। ਇਹ ਗੁਣ ਪ੍ਰਗਟ ਨਾ ਹੀ ਹੋਣੇ ਤੇ ਨਾ ਹੀ ਕਰਨ ਦੀ ਲੋੜ ਆ। ਜਿਹੜੇ ਗੁਣ ਪ੍ਰਗਟ ਹੋਣੇ ਆ, ਉਹ ਗੁਣ ਕਿਹੜੇ ਆ? ਪਿਛਲੀ ਵਾਰ ਆਪਾਂ ਪਹਿਲਾ ਗੁਣ ਦੇਖਿਆ, ਪਰਮੇਸ਼ਰ ਪਿਆਰ ਆ। ਪਰਮੇਸ਼ਰ ਪਿਆਰ ਆ, ਸਾਡੇ ਅੰਦਰੋਂ ਵੀ ਲੋਕਾਂ ਨੂੰ ਪਿਆਰ ਮਿਲਣਾ ਆ। ਪਰਮੇਸ਼ਰ ਦੇ ਪਵਿੱਤਰ ਆਤਮਾ ਦਾ ਪਹਿਲਾ ਫਲ ਹੀ ਪ੍ਰੇਮ ਆ। ਔਰ ਪ੍ਰਭੂ ਯੀਸ਼ੂ ਮਸੀਹ ਦੇ ਦੁਆਰਾ ਵੀ ਲੋਕਾਂ ਨੂੰ ਕੀ ਮਿਲਿਆ? ਔਰ ਇਹ ਪ੍ਰੇਮ ਜਿਹੜਾ ਆ, ਇਹਨੂੰ ਪਰਮੇਸ਼ਰ ਦਾ ਪਿਆਰ ਕਹਿੰਦੇ ਆ, ਅਗਾਪੇ ਲਵ। ਦੂਸਰੇ ਜਿਹੜੇ ਪਿਆਰ ਆ, ਸਰੀਰਕ ਪਿਆਰ ਜਾਂ ਭਾਈਚਾਰੇ ਦਾ ਪਿਆਰ, ਉਹ ਤਾਂ ਮਨੁੱਖ ਦੇ ਅੰਦਰ ਹੁੰਦਾ ਹੀ ਆ। ਉਹ ਸਿੱਖਣ ਦੀ ਲੋੜ ਨਹੀਂ, ਉਹ ਪ੍ਰਗਟ ਕਰਨ ਦੀ ਵੀ ਲੋੜ ਨਹੀਂ, ਉਹ ਆਪਣੇ ਆਪ ਹੀ ਪ੍ਰਗਟ ਹੁੰਦਾ ਆ। ਕਿਉਂਕਿ ਜਿਹੜੇ ਸਾਨੂੰ ਪਿਆਰ ਕਰਦੇ ਆ, ਅਸੀਂ ਵੀ ਉਹਨਾਂ ਨਾਲੋਂ ਪਿਆਰ। ਪ੍ਰਭੂ ਯੀਸ਼ੂ ਕਹਿੰਦੇ, ਜੇ ਤੁਸੀਂ ਉਹਨਾਂ ਨੂੰ ਹੀ ਪਿਆਰ ਕਰੋ ਜਿਹੜੇ ਤੁਹਾਨੂੰ ਕਰਦੇ, ਤਾਂ ਕੀ ਵੱਧ ਕਰਦੇ ਆ? ਕਿ ਪਾਪੀ ਤੇ ਮਸੂਲੀਏ ਵੀ ਐਵੇਂ ਨਹੀਂ ਕਰਦੇ? ਪਰ ਪਰਮੇਸ਼ਰ ਦਾ ਪਿਆਰ ਜਿਹੜਾ ਆ, ਉਹ ਉਹ ਪਿਆਰ ਆ ਜੋ ਦੁਸ਼ਮਣ ਦੇ ਨਾਲ ਕੀਤਾ ਜਾਂਦਾ ਆ। ਇਹ ਉਹਦੇ ਨਾਲ ਕੀਤਾ ਜਾਂਦਾ ਜਿਹੜਾ ਸਾਡੇ ਨਾਲ ਦੁਸ਼ਮਣੀ ਕਰਦਾ ਆ, ਜਿਹੜਾ ਸਾਡੇ ਨਾਲ ਵੈਰ ਕਰਦਾ ਆ, ਜਿਹਨੇ ਸਾਡੇ ਨਾਲ ਬੁਰਾਈ ਕੀਤੀ ਆ, ਜਿਹਨੇ ਸਾਨੂੰ ਸਤਾਇਆ ਆ, ਜਿਹੜਾ ਸਾਡਾ ਵੈਰੀ ਆ। ਇਹ ਵੈਰੀਆਂ ਦੇ ਲਈ ਵੀ ਪ੍ਰੇਮ ਆਉਣ ਵਾਲਾ ਪਿਆਰ ਆ। ਔਰ ਇਹ ਮਨੁੱਖ ਦੁਆਰਾ ਨਹੀਂ ਆਉਂਦਾ, ਇਹ ਕਿਹਦੇ ਦੁਆਰਾ ਆਉਂਦਾ ਆ? ਇਹ ਉਹਨਾਂ ਦੇ ਦੁਆਰਾ ਹੀ ਆਉਂਦਾ ਹੈ, ਇਹ ਉਹਨਾਂ ਦੇ ਅੰਦਰ ਹੀ ਆਉਣਾ ਆ ਜਿਨ੍ਹਾਂ ਨੂੰ ਉਹਦੇ ਵਚਨ ਤੋਂ ਨਵਾਂ ਜਨਮ ਪਾਇਆ ਹੈ। ਪਰਮੇਸ਼ਰ ਪ੍ਰੇਮ ਆ, ਜਿਹੜੇ ਪਰਮੇਸ਼ਰ ਤੋਂ ਜਿਨ੍ਹਾਂ ਨੇ ਜਨਮ ਪਾ ਲਿਆ ਉਹਨਾਂ ਦੇ ਅੰਦਰੋਂ ਵੀ ਕੀ ਨਿਕਲਣਾ ਹੈ? ਪ੍ਰੇਮ ਨਿਕਲਣਾ। ਤੋਂ ਇਸ ਦੇ ਬਾਰੇ ਆਪਾਂ ਦੇਖਿਆ ਸੀ। ਅੱਜ ਆਪਾਂ ਅਗਲਾ ਗੁਣ ਦੇਖਾਂਗੇ, ਉਹ ਪੜਾਂਗੇ ਪ੍ਰਭੂ ਦੇ ਵਚਨ ਦੇ ਵਿੱਚੋਂ ਜ਼ਬੂਰਾਂ ਦੀ ਪੋਥੀ ਚੌਂਤੀ ਜ਼ਬੂਰ ਉਹਦਾ ਅੱਠ ਵਚਨ।
ਚੱਖੋ ਤੇ ਵੇਖੋ ਭਈ ਯਹੋਵਾ ਭਲਾ ਹੈ, ਧੰਨ ਹੈ ਉਹ ਪੁਰਸ਼ ਜੋ ਉਸ ਵਿੱਚ ਪਨਾਹ ਲੈਂਦਾ ਹੈ।
ਅੱਜ ਜੋ ਆਪਾਂ ਪਰਮੇਸ਼ਰ ਦਾ ਅਗਲਾ ਗੁਣ ਦੇਖਣ ਜਾ ਰਹੇ ਹਾਂ ਉਹ ਇਹ ਹੈ ਕਿ ਪਰਮੇਸ਼ਰ ਭਲਾ ਆ। ਲਿਖਿਆ ਚੱਖੋ ਤੇ ਵੇਖੋ ਪਰਮੇਸ਼ਰ ਭਲਾ ਆ। ਚੱਖਣ ਦਾ ਮਤਲਬ ਆ ਜਦੋਂ ਕਿਸੇ ਚੀਜ਼ ਨੂੰ ਖਾਧਾ ਜਾਂਦਾ ਆ। ਉਦਾਹਰਣ ਵਜੋਂ ਇੱਕ ਦੁਕਾਨਦਾਰ ਕੋਲੋਂ ਆਪਾਂ ਐਪਲ ਲੈਂਦੇ ਆ, ਉਹਦੇ ਬਾਰੇ ਜਿੰਨਾ ਮਰਜ਼ੀ ਕਹੀ ਜਾਵੇ ਇਹ ਬਾਹਰ ਦਾ ਆ, ਹਿਮਾਚਲ ਦਾ ਆ, ਵਿਦੇਸ਼ ਦਾ ਆ, ਪਰ ਉਹਦੇ ਸਵਾਦ ਦਾ ਪਤਾ ਆਪਾਂ ਨੂੰ ਉਦੋਂ ਹੀ ਲੱਗੂਗਾ ਜਦੋਂ ਆਪਾਂ ਉਹਨੂੰ ਚੱਖਾਂਗੇ। ਫਿਰ ਆਪਾਂ ਪੂਰੀ ਦਲੇਰੀ ਨਾਲ ਬੋਲ ਸਕਦੇ ਹਾਂ ਇਹ ਮਿੱਠਾ ਆ। ਤਾਂ ਪ੍ਰਭੂ ਦਾ ਵਚਨ ਕਹਿੰਦਾ ਕਿ ਪਰਮੇਸ਼ਰ ਨੂੰ ਵੀ ਚੱਖ ਕੇ ਵੇਖੋ। ਕਿੰਨੇ ਲੋਕ ਉਹਨੂੰ ਚੱਖਣਾ ਹੀ ਨਹੀਂ ਚਾਹੁੰਦੇ, ਪਰ ਵਚਨ ਕਹਿੰਦਾ ਉਹਨੂੰ ਪਹਿਲਾਂ ਚੱਖੋ, ਔਰ ਜਦੋਂ ਚੱਖੋਗੇ ਤਾਂ ਪਾਓਗੇ ਕਿ ਉਹ ਕੀ ਆ, ਭਲਾ ਆ। ਅੱਜ ਆਪਾਂ ਜੋ ਇੱਥੇ ਬੈਠੇ ਆ, ਆਪਾਂ ਵੀ ਉਹਦੇ ਉਸ ਸਵਾਦ ਨੂੰ ਚੱਖਿਆ ਆ ਔਰ ਚੱਖ ਕੇ ਵੇਖਿਆ ਆ, ਉਹ ਭਲਾ ਆ। ਅੱਜ ਤੱਕ ਉਹਨੇ ਮੇਰੇ ਜੀਵਨ ਦੇ ਵਿੱਚ ਭਲਾਈ ਹੀ ਕੀਤੀ। ਕਿੰਨੀ ਵਾਰ ਮੇਰੇ ਜੀਵਨ 'ਚ ਦੁੱਖ ਆਇਆ, ਮੁਸੀਬਤ ਆਇਆ, ਪੈਸੇ ਦੀ ਤੰਗੀ ਆਈ, ਬਿਮਾਰੀ ਆਈ, ਮੈਂ ਸੋਚਿਆ ਵੀ ਪ੍ਰਭੂ ਇਹ ਕਿਉਂ ਆ, ਮੈਂ ਚਿੰਤਾ 'ਚ ਚਲੇ ਗਿਆ, ਪਰੇਸ਼ਾਨੀ 'ਚ ਚਲੇ ਗਿਆ, ਪਰ ਇਹਦੇ ਪਿੱਛੇ ਵੀ ਉਹਨੇ ਮੇਰੇ ਲਈ ਭਲਾਈ ਹੀ ਰੱਖੀ ਸੀ। ਸਾਡੇ ਵਿੱਚੋਂ ਕਿੰਨੇ ਆ ਜੇਕਰ ਪਰਮੇਸ਼ਰ ਉਹਨਾਂ ਦੀ ਜ਼ਿੰਦਗੀ 'ਚ ਦੁੱਖ ਨਾ ਲੈ ਕੇ ਆਉਂਦਾ, ਅੱਜ ਇੱਥੇ ਉਹਨਾਂ ਨੇ ਬੈਠੇ ਨਹੀਂ ਸੀ ਹੋਣਾ। ਤਾਂ ਪ੍ਰਭੂ ਦੇ ਵਚਨ ਦੇ ਵਿੱਚ ਲਿਖਿਆ ਸਾਰੀਆਂ ਗੱਲਾਂ ਮਿਲ ਕੇ ਭਲਾ ਹੀ ਪੈਦਾ। ਇਸ ਲਈ ਜ਼ਬੂਰ ਲਿਖਣ ਵਾਲਾ ਵੀ ਕਹਿੰਦਾ ਭਲਾ ਹੋਇਆ ਮੇਰੇ ਲਈ, ਮੈਂ ਦੁਖੀ ਹੋਇਆ। ਔਰ ਇਹ ਭਲਾਈ ਵੀ ਕਿਹਨੇ ਕੀਤੀ? ਇੱਕ ਆਮ ਵਿਅਕਤੀ ਨੂੰ ਆਪਾਂ ਜਾ ਕੇ ਇਹ ਵਚਨ ਬੋਲ ਦਾਂਗੇ ਕਿ ਭਲਾ ਹੋਇਆ ਮੇਰੇ ਲਈ, ਮੈਂ ਦੁਖੀ ਹੋਇਆ, ਉਹ ਸਾਡੇ ਨਾਲ ਗੁੱਸੇ ਹੋ ਜਾਊਗਾ ਕਿ ਮੇਰੀ ਜ਼ਿੰਦਗੀ 'ਚ ਤਾਂ ਦੁੱਖ ਆ, ਪਰ ਤੂੰ ਉਹਨੂੰ ਭਲਾ ਕਿਵੇਂ ਕਹਿਣਾ ਆ? ਭਲਾ ਇਹ ਆ ਕਿ ਉਹਨਾਂ ਦੁੱਖਾਂ ਦੇ ਵਿੱਚ ਮੈਂ ਪਰਮੇਸ਼ਰ ਨੂੰ ਲੱਭਣ ਲੱਗਾ, ਮੈਂ ਖੋਜਣ ਲੱਗਾ, ਮੈਂ ਲੱਭਣ ਲੱਗਾ ਕਿ ਉਹ ਪ੍ਰਭੂ ਕੌਣ ਆ, ਔਰ ਉਹ ਦੁੱਖ ਦੇ ਵਿੱਚ ਹੀ ਮੈਨੂੰ ਪਰਮੇਸ਼ਰ ਦੇ ਨੇੜੇ ਆਉਣ ਦਾ ਮੌਕਾ ਮਿਲ ਗਿਆ। ਤੋ ਪਰਮੇਸ਼ਰ ਸਾਡੇ ਜੀਵਨ ਦੇ ਵਿੱਚ ਭਲਾ ਹੀ ਕਰਦਾ ਆ, ਉਹ ਸਿੱਧ ਆ, ਉਹ ਬੁਰਾਈ ਸਾਡੇ ਲਈ ਕਰਦਾ ਨਹੀਂ। ਉਹਨੇ ਜੇ ਸਾਨੂੰ ਤਾੜਨਾ ਵੀ ਦਿੱਤੀ, ਇਸ ਤਾੜਨਾ ਦੇ ਪਿੱਛੇ ਵੀ ਸਾਡੀ ਭਲਾਈ ਸੀਗੀ। ਜੇ ਉਹ ਤਾੜਨਾ ਨਾ ਦਿੰਦਾ, ਉਹ ਇੱਕ ਚਰਵਾਹਾ ਆ, ਜੇ ਚਰਵਾਹਾ ਭੇਡ ਨੂੰ ਰੋਕੇ ਨਾ, ਤਾੜੇ ਨਾ, ਤਾਂ ਭੇਡ ਭਟਕ ਜਾਊਗੀ। ਇਸੇ ਤਰ੍ਹਾਂ ਕਿੰਨੀ ਵਾਰ ਉਹਨੇ ਸਾਨੂੰ ਤਾੜਿਆ, ਅਸੀਂ ਭਟਕੇ, ਦੁੱਖ ਦੇ ਦੁਆਰਾ, ਬਿਮਾਰੀ ਦੇ ਦੁਆਰਾ ਉਹ ਸਾਨੂੰ ਵਾਪਸ ਲੈ ਕੇ ਆ ਗਿਆ। ਤੋ ਪੁਰਾਣਾ ਨੇਮ ਪ੍ਰਭੂ ਨੂੰ ਭਲਾ ਕਰਕੇ ਪ੍ਰਗਟ ਕਰਦਾ ਹੈ। ਇਸ ਲਈ ਜਦੋਂ ਇਸਰਾਈਲੀ ਲੋਕ ਪ੍ਰਭੂ ਦੀ ਮਹਿਮਾ ਕਰਨ ਲਈ ਇਕੱਠੇ ਹੁੰਦੇ ਆ, ਤਾਂ ਉਹਨਾਂ ਦੇ ਮੂੰਹ ਦੇ ਵਿੱਚੋਂ ਨਿਕਲਦਾ ਕੀ ਆ? ਉਹ ਕੀ ਗੀਤ ਗਾਉਂਦੇ ਆ? ਆਈਏ ਆਪਾਂ ਪ੍ਰਭੂ ਦੇ ਵਚਨ ਚੋਂ ਪੜ੍ਹਦੇ ਹਾਂ। ਪਹਿਲਾ ਇਤਿਹਾਸ, ਪਹਿਲਾ ਇਤਿਹਾਸ ਵਚਨ ਪੜਾਂਗੇ ਆਪਾਂ ਸੋਲਾਂ ਦਾ ਚੌਂਤੀ ਪੜ੍ਹੀਏ ਪਹਿਲਾਂ। ਪਹਿਲਾ ਇਤਿਹਾਸ ਸੋਲਾਂ ਦਾ ਚੌਂਤੀ।
ਯਹੋਵਾ ਦਾ ਧੰਨਵਾਦ ਕਰੋ, ਭਈ ਉਹ ਭਲਾ ਹੈ ਤੇ ਉਹਦੀ ਦਇਆ ਸਦਾ ਤੀਕ ਹੈ।
ਐਜ਼ਰਾ ਦੀ ਕਿਤਾਬ ਉਸ ਦਾ ਤਿੰਨ ਅਧਿਆਇ ਉਹਦਾ ਗਿਆਰਾਂ ਵਚਨ ਵੀ ਪੜ੍ਹ ਦੋ। ਤਿੰਨ ਦਾ, ਐਜ਼ਰਾ ਦੀ ਕਿਤਾਬ ਤਿੰਨ ਅਧਿਆਇ ਦਾ ਗਿਆਰਾਂ ਵਚਨ।
ਅਤੇ ਉਹ ਵਾਰੀ-ਵਾਰੀ ਯਹੋਵਾ ਦੀ ਉਸਤਤ ਤੇ ਧੰਨਵਾਦ ਗਾ ਕੇ ਆਖਣ ਲੱਗੇ ਕਿ ਉਹ ਭਲਾ ਹੈ ਤੇ ਉਹਦੀ ਦਇਆ ਇਸਰਾਏਲ ਉੱਤੇ ਸਦੀਪਕਾਲ ਤੀਕ ਹੈ।
ਜਦੋਂ ਉਹ ਪ੍ਰਭੂ ਦੇ ਘਰ 'ਚ ਇਕੱਠੇ ਹੋਏ, ਉਹਨਾਂ ਦਾ ਗੀਤ ਕੀ ਆ? ਗੀਤ ਦੇ ਵਿੱਚ ਵੀ ਉਹਦੀਆਂ ਭਲਾਈਆਂ ਨੂੰ ਯਾਦ ਕਰਦੇ ਆ। ਉਹ ਕਹਿੰਦੇ ਯਹੋਵਾ ਭਲਾ ਆ। ਇੱਕ ਸੌ ਛੱਤੀ ਜ਼ਬੂਰ ਜਿਹੜਾ ਆ ਉਹ ਪ੍ਰਭੂ ਦੀ ਭਲਾਈ ਦੇ ਲਈ ਆ। ਉੱਥੇ ਲਿਖਿਆ ਇੱਕ ਸੌ ਛੱਤੀ ਦੇ ਇੱਕ ਤੇ, ਯਹੋਵਾ ਦਾ ਧੰਨਵਾਦ ਕਰੋ ਜੋ ਉਹ ਭਲਾ ਹੈ, ਉਹਦੀ ਦਇਆ ਜੋ। ਦੇਵਤਿਆਂ ਦੇ ਪਰਮੇਸ਼ਰ ਦਾ ਧੰਨਵਾਦ ਕਰੋ, ਉਹਦੀ ਦਇਆ ਜੋ। ਤੋ ਸਾਡਾ ਪਰਮੇਸ਼ਰ ਭਲਾ ਆ। ਮੂਸਾ ਦੇ ਨਾਲ ਪ੍ਰਭੂ ਗੱਲ ਕਰਦੇ ਹੋਏ ਕਿਹੜੀ ਗੱਲ ਦਾ ਪ੍ਰਚਾਰ ਕੀਤਾ? ਕੂਚ ਦੀ ਕਿਤਾਬ, ਖੁਦ ਪ੍ਰਭੂ ਨੇ ਆਪਣੇ ਆਪ ਬਾਰੇ ਪ੍ਰਗਟ ਕੀਤਾ ਕਿ ਮੈਂ ਕੌਣ ਹਾਂ। ਕੂਚ ਦੀ ਕਿਤਾਬ ਚੌਂਤੀ ਦਾ ਉਹਦਾ ਛੇ ਵਚਨ ਪੜਾਂਗੇ।
ਔਰ ਯਹੋਵਾ ਨੇ ਉਸ ਦੇ ਅੱਗੋਂ ਲੰਘ ਕੇ ਐਉਂ ਪ੍ਰਚਾਰ ਕੀਤਾ, ਯਹੋਵਾ ਯਹੋਵਾ ਦਿਆਲੂ ਅਤੇ ਕਿਰਪਾਲੂ ਪਰ
ਯਹੋਵਾ ਦਿਆਲੂ ਅਤੇ ਕਿਰਪਾਲੂ ਪਰਮੇਸ਼ਰ ਹੈ,
ਅਤੇ ਕ੍ਰੋਧ ਵਿੱਚ ਧੀਰਜੀ
ਕ੍ਰੋਧ ਵਿੱਚ ਧੀਰਜੀ,
ਔਰ ਭਲਾਈ ਅਤੇ ਸੱਚਾਈ ਨਾਲ ਭਰਪੂਰ ਹੈ।
ਭਲਾਈ ਤੇ ਸੱਚਾਈ ਦੇ ਨਾਲ। ਮੂਸਾ ਦੇ ਸਾਹਮਣੇ ਪ੍ਰਭੂ ਖੁਦ ਆਪਣੇ ਆਪ ਬਾਰੇ ਦੱਸਦਾ ਪਿਆ ਮੈਂ ਕੌਣ ਹਾਂ। ਯਹੋਵਾ ਦਿਆਲੂ ਪਰਮੇਸ਼ਰ ਆ, ਕਿਰਪਾਲੂ ਪਰਮੇਸ਼ਰ ਆ, ਕ੍ਰੋਧ ਵਿੱਚ ਧੀਰਜੀ ਤੇ ਭਲਾਈ ਦੇ ਨਾਲ ਭਰਪੂਰ ਆ। ਇਸ ਲਈ ਜਦੋਂ ਆਪਾਂ ਆਰਾਧਨਾ ਲਈ ਆਉਣੇ ਆ, ਆਰਾਧਨਾ ਨਿਕਲਦੀ ਕਦੋਂ ਅੰਦਰ? ਜਦੋਂ ਆਪਾਂ ਉਹਦੀਆਂ ਭਲਾਈਆਂ ਨੂੰ ਯਾਦ ਕਰਦੇ ਆ। ਹੇ ਮੇਰੀ ਜਾਨ, ਯਹੋਵਾ ਨੂੰ ਮੁਬਾਰਕ ਆਖ, ਉਸਨੇ ਤੇਰੇ ਲਈ ਕੀ ਕੁਝ ਨਹੀਂ ਕੀਤਾ। ਜਦੋਂ ਆਪਾਂ ਉਹਦੀਆਂ ਭਲਾਈਆਂ ਨੂੰ ਯਾਦ ਕਰਦੇ ਆ, ਫਿਰ ਸਾਡੇ ਅੰਦਰ ਉਹਦੀ ਆਰਾਧਨਾ ਨਿਕਲਦੀ ਹੈ। ਇਸ ਲਈ ਉਹਦੀਆਂ ਭਲਾਈਆਂ ਨੂੰ ਕਦੇ ਵੀ ਭੁੱਲਣਾ ਨਹੀਂ। ਮੇਰਾ ਪਰਮੇਸ਼ਰ ਭਲਾ ਆ, ਉਹ ਮੇਰੇ ਜੀਵਨ 'ਚ ਭਲਾਈ ਕਰਦਾ। God is good.
ਚੱਖੋ ਤੇ ਵੇਖੋ ਕਿ ਪਰਮੇਸ਼ਰ ਭਲਾ ਹੈ। ਤੋ ਪ੍ਰਭੂ ਯੀਸ਼ੂ ਜਦੋਂ ਇਸ ਧਰਤੀ ਤੇ ਆਏ ਤੋ ਉਹਨਾਂ ਵੀ ਲੋਕਾਂ ਦਾ ਭਲਾ ਹੀ ਕੀਤਾ। ਧਰਤੀ ਤੇ ਆਉਣ ਦਾ ਕਾਰਨ ਹੀ ਕੀ ਸੀ? ਪਹਿਲਾ ਤਿਮੋਥਿਉਸ ਦੋ ਅਧਿਆਇ ਉਹਦਾ ਤਿੰਨ ਤੇ ਚਾਰ ਵਚਨ ਪੜ੍ਹੀਏ। ਪਹਿਲਾ ਤਿਮੋਥਿਉਸ ਦੋ ਅਧਿਆਇ ਉਹਦਾ ਤਿੰਨ ਤੇ ਚਾਰ ਵਚਨ।
ਸਾਡੇ ਮੁਕਤੀਦਾਤੇ ਪਰਮੇਸ਼ਰ ਦੇ ਹਜ਼ੂਰ ਇਹੋ ਭਲਾ ਅਤੇ ਪ੍ਰਵਾਨ ਹੈ, ਜੋ ਚਾਹੁੰਦਾ ਹੈ ਭਈ ਸਾਰੇ ਮਨੁੱਖ ਬਚਾਏ ਜਾਣ ਅਤੇ ਉਹ ਸੱਤ ਦੇ ਗਿਆਨ ਤੀਕ ਪਹੁੰਚਣ।
ਸਾਡੇ ਮੁਕਤੀਦਾਤੇ ਪਰਮੇਸ਼ਰ ਦੇ ਹਜ਼ੂਰੋਂ ਇਹੋ ਹੀ ਭਲਾ ਤੇ ਪ੍ਰਵਾਨ ਆ। ਪਰਮੇਸ਼ਰ ਦੀ ਭਲਾਈ ਕੀ ਆ? ਉਹਨੂੰ ਚੰਗਾ ਕੀ ਲੱਗਦਾ ਆ? ਕਿ ਸਾਰੇ ਮਨੁੱਖ ਤੇ ਸੱਚ ਦੇ ਗਿਆਨ ਤੀਕ। ਇਸ ਲਈ ਉਹ ਪਰਮੇਸ਼ਰ ਤੇ ਮਨੁੱਖ ਦੇ ਵਿਚਕਾਰ ਕੀ ਬਣ ਗਿਆ? ਵਿਚੋਲਾ ਬਣ ਗਿਆ। ਸਾਡਾ ਪ੍ਰਭੂ ਲਿਖਿਆ ਇਸ ਧਰਤੀ ਤੇ ਇੱਕ ਹੀ ਵਿਚੋਲਾ ਆ। ਅਗਲਾ ਵਚਨ ਪੜ੍ਹੀਏ।
ਕਿਉਂ ਜੋ ਪਰਮੇਸ਼ਰ ਇੱਕੋ ਹੈ ਔਰ ਪਰਮੇਸ਼ਰ ਅਤੇ ਮਨੁੱਖਾਂ ਵਿੱਚ ਇੱਕੋ ਵਿਚੋਲਾ ਹੈ।
ਪਰਮੇਸ਼ਰ ਇੱਕ ਆ ਤੇ ਪਰਮੇਸ਼ਰ ਤੇ ਮਨੁੱਖਾਂ ਦੇ ਵਿਚਕਾਰ ਇੱਕ ਹੀ ਵਿਚੋਲਾ ਆ। ਔਰ ਉਹ ਵਿਚੋਲਾ ਕੌਣ ਆ? ਪ੍ਰਭੂ ਯੀਸ਼ੂ ਮਸੀਹ। ਪਾਪ ਦੇ ਕਾਰਨ ਮਨੁੱਖ ਪਰਮੇਸ਼ਰ ਤੋਂ ਦੂਰ ਹੋ ਗਿਆ। ਹੁਣ ਮਨੁੱਖ ਪਰਮੇਸ਼ਰ ਦੇ ਨੇੜੇ ਆ ਨਹੀਂ ਸਕਦਾ। ਉਹ ਮੇਲ ਕਿਵੇਂ ਹੋਊਗਾ? ਤੋ ਮੇਲ ਹੋਣਾ ਤਾਂ ਕੋਈ ਇਸ ਤਰ੍ਹਾਂ ਦਾ ਚਾਹੀਦਾ ਆ ਜਿਹੜਾ ਪਰਮੇਸ਼ਰ ਨੂੰ ਵੀ ਚੰਗੀ ਤਰ੍ਹਾਂ ਜਾਣਦਾ ਆ ਤੇ ਮਨੁੱਖ ਨੂੰ ਵੀ ਚੰਗੀ ਤਰ੍ਹਾਂ ਨਾਲ ਜਾਣਦਾ ਹੈ। ਪਰਮੇਸ਼ਰ ਪਰਮੇਸ਼ਰ ਹੁੰਦੇ ਹੀ ਮਨੁੱਖ ਦਾ ਮੁਕਤੀ ਦਾ ਮੁਕਤੀ ਨਹੀਂ ਦੇ ਸਕਦਾ। ਇਸ ਦੇ ਲਈ ਜਦ ਵੀ ਜਿਹੜਾ ਵਿਚੋਲਾ ਕਿਹਨੂੰ ਕਹਿੰਦੇ ਆ, ਵਿਚੋਲਾ ਦੋਨਾਂ ਧਿਰਾਂ ਨੂੰ ਚੰਗੀ ਤਰ੍ਹਾਂ ਜਾਣਨ ਵਾਲਾ ਹੋਣਾ ਚਾਹੀਦਾ ਹੈ। ਤੋ ਇਸ ਲਈ ਉਹਨੇ ਮਨੁੱਖ ਦਾ ਰੂਪ ਧਾਰਨ ਧਾਰਨ ਕੀਤਾ, ਸੰਪੂਰਨ ਮਨੁੱਖ ਬਣਿਆ। ਮਨੁੱਖ ਬਣ ਕੇ ਉਹਨੇ ਮਨੁੱਖ ਦਾ ਰੋਲ ਨਿਭਾਇਆ, ਮਨੁੱਖ ਦਾ ਜੀਵਨ ਜੀਆ, ਔਰ ਨਾਲ ਉਹ ਕੀ ਸੀਗਾ? ਸੰਪੂਰਨ ਪਰਮੇਸ਼ਰ। ਸਾਡੇ ਲਈ ਕੀ ਬਣ ਗਿਆ? ਵਿਚੋਲਾ। ਔਰ ਵਿਚੋਲਾ ਬਣ ਕੇ ਜਿਵੇਂ ਜਾਜਕ ਇਸਰਾਏਲ ਦੇ ਲਈ ਪਰਮੇਸ਼ਰ ਦੇ ਅੱਗੇ ਬੇਨਤੀ ਕਰਦਾ ਆ, ਸਾਡਾ ਪ੍ਰਭੂ ਖੁਦ ਆਪਣਾ ਖੂਨ ਲੈ ਕੇ ਸਾਡੇ ਬਦਲੇ ਬਲੀਦਾਨ ਦੇ ਕੇ ਆਪਣਾ ਖੂਨ ਲੈ ਕੇ ਪਰਮੇਸ਼ਰ ਦੇ ਨਿਆਂ ਦੇ ਅੱਗੇ ਖੜਾ ਆ, ਜਿਹਦੇ ਕਾਰਨ ਸਾਡੇ ਪਾਪ ਕੀ ਹੋ ਗਏ। ਉਹਨੇ ਭਲਾਈ ਕੀ ਕੀਤੀ? ਪ੍ਰਭੂ ਯੀਸ਼ੂ ਮਸੀਹ ਦਾ ਜੀਵਨ ਉਹ ਜੋ ਧਰਤੀ ਤੇ ਉਹਨਾਂ ਬਤੀਤ ਕੀਤਾ ਆਪਣੇ ਲਈ ਨਹੀਂ ਸੀ, ਉਹ ਸਭ ਦੂਜਿਆਂ ਦੇ ਲਈ ਸੀ। ਇਸ ਲਈ ਪ੍ਰਭੂ ਦੇ ਵਚਨ ਦੇ ਵਿੱਚ ਲਿਖਿਆ ਯਸ਼ਾਇਆ ਦੀ ਕਿਤਾਬ 'ਚ, ਯਹੋਵਾ ਪਰਮੇਸ਼ਰ ਦਾ ਆਤਮਾ ਮੇਰੇ ਉੱਤੇ ਆ, ਉਹਨੇ ਮੈਨੂੰ ਮਸਹ ਕੀਤਾ ਆ, ਉਹਨੇ ਮੈਨੂੰ ਘੱਲਿਆ, ਮੈਂ ਗਰੀਬਾਂ ਨੂੰ ਖੁਸ਼ਖਬਰੀ ਸੁਣਾਵਾਂ, ਮੈਂ ਗੁਲਾਮਾਂ ਨੂੰ ਛੁਟਕਾਰੇ ਦਾ, ਬੰਧੂਆਂ ਨੂੰ ਆਜ਼ਾਦੀ ਦਾ ਪ੍ਰਚਾਰ ਕਰਾਂ, ਮੈਂ ਟੁੱਟੇ ਦਿਲ ਵਾਲਿਆਂ ਉੱਤੇ ਪੱਟੀ ਬੰਨਾਂ। ਪੂਰੇ ਦਾ ਪੂਰਾ ਜੀਵਨ ਹੀ ਦੂਸਰਿਆਂ ਦੇ ਲਈ ਸੀ। ਤੋ ਪ੍ਰਭੂ ਯੀਸ਼ੂ ਵੀ ਇਹ ਧਰਤੀ ਤੇ ਆ ਕੇ ਕੀ ਕੀਤਾ? ਭਲਾ ਕੀਤਾ। ਜਿਵੇਂ ਰਸੂਲਾਂ ਦੇ ਕਰਤੱਵ ਦਸ ਅਧਿਆਏ, ਰਸੂਲਾਂ ਦੇ ਕਰਤੱਵ ਦਸ ਅਧਿਆਏ ਕੱਢ ਲਈਏ, ਉਸ ਦਾ ਅਠੱਤੀ ਵਚਨ ਪੜਾਂਗੇ।
ਅਰਥਾਤ ਯੀਸ਼ੂ ਨਾਸਰੀ, ਭਈ ਪਰਮੇਸ਼ਰ ਨੇ ਕਿਸ ਬਿਧ ਨਾਲ ਉਹਨੂੰ ਪਵਿੱਤਰ ਆਤਮਾ ਅਤੇ ਸਮਰੱਥਾ ਨਾਲ ਮਸਹ ਕੀਤਾ,
ਅਰਥਾਤ ਯਿਸੂ ਨਾਸਰੀ, ਪਰਮੇਸ਼ਰ ਨੇ ਕਿਸ ਤਰ੍ਹਾਂ ਨਾਲ ਉਹਨੂੰ ਪਵਿੱਤਰ ਆਤਮਾ ਦੇ ਨਾਲ ਮਸਹ ਕੀਤਾ,
ਜੋ ਉਹ ਭਲਾ ਕਰਦਾ
ਉਹ ਭਲਾ ਕਰਦਾ ਸੀ। ਪ੍ਰਭੂ ਯਿਸੂ ਧਰਤੀ ਤੇ ਕੀ ਕਰਨਾ ਹੈ? ਭਲਾ। ਉਹ ਭਲਾ ਕਰਦਾ
ਅਤੇ ਸਭਨਾਂ ਨੂੰ ਜੋ ਸ਼ੈਤਾਨ ਦੇ ਕਾਬੂ ਕੀਤੇ ਹੋਏ ਸਨ ਚੰਗਾ ਕਰਦਾ ਫਿਰਿਆ।
ਤੇ ਉਹ ਉਹਨਾਂ ਨੂੰ ਜਿਹੜੇ ਸ਼ੈਤਾਨ ਦੇ ਕਾਬੂ ਕੀਤੇ ਹੋਏ ਸਨ, ਸ਼ੈਤਾਨ ਨੇ ਮਨੁੱਖ ਨੂੰ ਕਾਬੂ ਦੇ ਵਿੱਚ ਕੀਤਾ ਸੀ, ਉਹਨਾਂ ਨੂੰ ਚੰਗਾ ਕਰਦਾ ਫਿਰਿਆ। ਤੋ ਪ੍ਰਭੂ ਯੀਸ਼ੂ ਇਸ ਧਰਤੀ ਤੇ ਆ ਕੇ ਭਲਾਈ ਕੀਤੀ ਔਰ ਯੀਸ਼ੂ ਮਸੀਹ ਦੇ ਦੁਆਰਾ ਉਸ ਭਲਾਈ ਨੂੰ ਆਪਾਂ ਦੇਖਿਆ ਹੈ। ਔਰ ਫਿਰ ਪਰਮੇਸ਼ਰ ਦਾ ਜੋ ਪਵਿੱਤਰ ਆਤਮਾ ਆ, ਪਵਿੱਤਰ ਆਤਮਾ ਦੇ ਜੋ ਨੌ ਗੁਣ ਆ, ਉਹਨਾਂ ਗੁਣਾਂ ਦੇ ਵਿੱਚ ਇੱਕ ਗੁਣ ਕਿਹੜਾ ਆ? ਭਲਾਈ। ਸਭ ਤੋਂ ਪਹਿਲਾਂ ਪ੍ਰੇਮ, ਆਨੰਦ, ਸ਼ਾਂਤੀ, ਧੀਰਜ, ਦਿਆਲਗੀ ਔਰ ਫਿਰ ਪਵਿੱਤਰ ਆਤਮਾ ਅਸੀਂ ਪਾਇਆ ਆ, ਤਾਂ ਸਾਡੇ ਅੰਦਰੋਂ ਵੀ ਇਹ ਭਲਾਈ ਦਾ ਗੁਣ ਕੀ ਹੋਣਾ ਹੈ? ਜੇ ਪਰਮੇਸ਼ਰ ਭਲਾ ਆ, ਪ੍ਰਭੂ ਯੀਸ਼ੂ ਨੇ ਆਪਣੇ ਜੀਵਨ ਦੇ ਵਿੱਚ ਭਲਾਈ ਨੂੰ ਪ੍ਰਗਟ ਕੀਤਾ ਆ, ਫਿਰ ਪਵਿੱਤਰ ਆਤਮਾ ਦੇ ਦੁਆਰਾ ਭਲਾਈ ਦਾ ਗੁਣ ਸਾਡੇ ਅੰਦਰ ਆਇਆ, ਤਾਂ ਉਹ ਗੁਣ ਪ੍ਰਗਟ ਹੋਣਾ ਹੈ। ਰੁੱਖ ਦਾ ਜੋ ਫਲ ਹੁੰਦਾ ਆ, ਉਹ ਫਲ ਉਹਦੇ ਆਪਣੇ ਲਈ ਨਹੀਂ ਹੁੰਦਾ, ਫਲ ਦੂਸਰਿਆਂ ਲਈ ਹੁੰਦਾ ਹੈ। ਜਦੋਂ ਆਪਾਂ ਰੁੱਖ ਨੂੰ ਵੇਖਦੇ ਹਾਂ, ਲੋਕ ਤਾਂ ਰੁੱਖ ਨੂੰ ਪੱਥਰ ਮਾਰਦੇ ਆ, ਪਰ ਰੁੱਖ ਉਸ ਨਾਲ ਪੱਥਰਾਂ ਦੇ ਬਦਲੇ ਉਹਨਾਂ ਨੂੰ ਫਲ ਦਿੰਦਾ ਆ। ਇਸੇ ਤਰ੍ਹਾਂ ਸਾਡੇ ਉੱਪਰ ਪੱਥਰ ਮਾਰਨ ਵਾਲਿਆਂ ਨੂੰ ਵੀ, ਸਾਨੂੰ ਸਤਾਉਣ ਵਾਲਿਆਂ ਨੂੰ ਵੀ ਕਿਹੜਾ ਫਲ ਦੇਣਾ ਹੈ? ਭਲਾਈ ਦਾ। ਸਾਡਾ ਪ੍ਰਭੂ ਭਲਾ ਕਿਵੇਂ ਹੈ? ਪ੍ਰਭੂ ਯੀਸ਼ੂ ਕਹਿੰਦੇ ਉਹ ਆਪਣਾ ਸੂਰਜ ਭਲਿਆਂ ਤੇ ਬੁਰਿਆਂ ਦੋਨਾਂ ਉੱਤੇ ਹੀ, ਜਿਹੜੇ ਗਾਲਾਂ ਕੱਢਦੇ ਉਹਨਾਂ ਨੂੰ ਵੀ ਉਹ ਸੂਰਜ ਦਿੰਦਾ ਹੈ। ਅੱਜ ਆਪਾਂ ਪ੍ਰਭੂ ਨੂੰ ਜਾਣਿਆ ਤਾਂ ਉਹਦੀ ਭਲਾਈ ਨੂੰ ਯਾਦ ਕਰਦੇ ਹਾਂ, ਜਦੋਂ ਉਹਨੂੰ ਨਹੀਂ ਸੀ ਜਾਣਿਆ ਉਦੋਂ ਵੀ ਉਹਨੇ ਭਲਾਈਆਂ ਸਾਡੇ ਜੀਵਨ ਦੇ ਵਿੱਚ ਕੀਤੀਆਂ ਹੈ। ਜਿਵੇਂ ਪ੍ਰਭੂ ਆਪਣਾ ਸੂਰਜ ਬੁਰਿਆਂ ਤੇ ਭਲਿਆਂ ਦੋਵਾਂ ਤੇ ਚਾੜਦਾ ਆ, ਉਵੇਂ ਅਸੀਂ ਵੀ ਭਲਾਈ ਕਿਹਨਾਂ ਨਾਲ ਕਰਨੀ? ਸਿਰਫ ਉਹਨਾਂ ਨਾਲ ਹੀ ਨਹੀਂ ਕਰਨੀ ਜਿਹੜੇ ਸਾਡੇ ਨਾਲ ਕਰਦੇ ਆ, ਨਹੀਂ, ਜਿਹੜੇ ਸਾਡੇ ਨਾਲ ਬੁਰਾਈ ਕਰਦੇ ਉਹਨਾਂ ਦੇ ਨਾਲ ਵੀ ਕੀ ਕਰਨੀ ਹੈ? ਪਰਮੇਸ਼ਰ ਦੇ ਗੁਣਾਂ ਨੂੰ ਕੀ ਕਰੋ? ਇਹ ਧਰਤੀ ਤੇ ਹੁਣ ਆਪਾਂ ਹੈ ਕਾਹਦੇ ਲਈ? ਪਰਮੇਸ਼ਰ ਨੂੰ ਕਿਸੇ ਨੇ ਕਦੇ ਵੀ ਵੇਖਿਆ? ਸਾਡੇ ਜੀਵਨ ਦੇ ਦੁਆਰਾ ਲੋਕਾਂ ਨੇ ਪਰਮੇਸ਼ਵਰ ਨੂੰ ਵੇਖਣਾ ਹੈ। ਬੁਰਾਈ ਦੇ ਵੱਟੇ ਬੁਰਾਈ ਤੋਂ ਸਭ ਕਰ ਰਹੇ ਆ, ਅੱਖ ਦੇ ਬਦਲੇ ਅੱਖ, ਦੰਦ ਦੇ ਬਦਲੇ ਦੰਦ ਕੱਢ ਰਹੇ ਆ ਸਭ। ਪਰ ਪ੍ਰਭੂ ਨੇ ਸਾਨੂੰ ਕਾਹਦੇ ਲਈ ਬਣਾਇਆ? ਉਹ ਕਹਿੰਦਾ ਤੁਸੀਂ ਬੁਰਾਈ ਦੇ ਵੱਟੇ ਕਿਸੇ ਨਾਲ ਬੁਰਾਈ। ਰੋਮੀਆਂ ਦੀ ਪੱਤਰੀ ਬਾਰਾਂ ਅਧਿਆਇ ਪਹਿਲਾਂ ਨੌ ਵਚਨ ਪੜਾਂਗੇ। ਰੋਮੀਆਂ ਦੀ ਪੱਤਰੀ ਬਾਰਾਂ ਅਧਿਆਇ, ਉਹਦਾ ਨੌ ਵਚਨ।
ਪ੍ਰੇਮ ਨਿਸ਼ਕਪਟ ਹੋਵੇ।
ਪ੍ਰੇਮ, ਪਿਛਲੀ ਵਾਰ ਆਪਾਂ ਪ੍ਰੇਮ ਬਾਰੇ ਦੇਖ ਰਹੇ ਸੀ। ਪ੍ਰੇਮ ਕਿਹੜਾ ਹੋਵੇ? ਨਿਸ਼ਕਪਟ, ਜਿਹਦੇ ਚ ਕੋਈ ਮਤਲਬ ਨਾ ਹੋਵੇ, ਕਪਟ ਨਾ ਹੋਵੇ। ਪ੍ਰੇਮ ਨਿਸ਼ਕਪਟ ਹੋਵੇ।
ਬੁਰਿਆਈ ਤੋਂ ਸੂਗ ਕਰੋ।
ਬੁਰਾਈ ਦੇ ਨਾਲ ਨਫ਼ਰਤ ਕਰੋ।
ਭਲਾਈ ਨਾਲ ਮਿਲੇ ਰਹੋ।
ਭਲਾਈ ਦੇ ਨਾਲ ਮਿਲੇ ਰਹੋ। ਬਾਰਾਂ ਦਾ ਸਤਾਰਾਂ ਤੋਂ ਪੜ੍ਹੀਏ।
ਬੁਰਿਆਈ ਦੇ ਵੱਟੇ ਕਿਸੇ ਨਾਲ ਬੁਰਿਆਈ ਨਾ ਕਰੋ।
ਬੁਰਾਈ ਦੇ ਵੱਟੇ ਕਿਸੇ ਨਾਲ ਬੁਰਾਈ ਨਾ ਕਰੋ।
ਜਿਹੜੀਆਂ ਗੱਲਾਂ ਸਾਰੇ ਮਨੁੱਖਾਂ ਦੇ ਭਾਣੇ ਚੰਗੀਆਂ ਹਨ, ਉਹਨਾਂ ਦਾ ਧਿਆਨ ਰੱਖੋ।
ਜਿਹੜੀਆਂ ਗੱਲਾਂ ਸਾਰੇ ਮਨੁੱਖਾਂ ਦੇ ਭਾਣੇ ਚੰਗੀਆਂ, ਉਹਨਾਂ ਦਾ ਧਿਆਨ ਰੱਖੋ।
ਜੇ ਹੋ ਸਕੇ ਤਾਂ ਆਪਣੀ ਵਾਹ ਲੱਗਦਿਆਂ ਸਾਰੇ ਮਨੁੱਖਾਂ ਦੇ ਨਾਲ ਮੇਲ ਰੱਖੋ।
ਹੂੰ।
ਹੇ ਪਿਆਰਿਓ, ਆਪਣਾ ਬਦਲਾ ਨਾ ਲਓ, ਪਰ
ਹੇ ਪਿਆਰਿਓ, ਆਪਣਾ ਬਦਲਾ ਨਾ ਲਓ, ਕ੍ਰੋਧ ਨੂੰ ਜਾਣ ਦਿਓ।
ਪਰ ਕ੍ਰੋਧ ਨੂੰ ਜਾਣ ਦਿਓ, ਕਿਉਂ ਜੋ ਲਿਖਿਆ ਹੋਇਆ ਹੈ ਕਿ ਪ੍ਰਭੂ ਆ ਆਖਦਾ ਹੈ ਭਈ ਬਦਲਾ ਲੈਣਾ ਮੇਰਾ ਕੰਮ ਹੈ, ਮੈਂ ਹੀ ਵੱਟਾ ਲਾਵਾਂਗਾ।
ਜੀ।
ਪਰ ਜੇ ਤੇਰਾ ਵੈਰੀ ਭੁੱਖਾ ਹੋਵੇ
ਜੇ ਤੇਰਾ ਵੈਰੀ ਭੁੱਖਾ ਹੋਵੇ ਤਾਂ ਉਹਨੂੰ ਖਵਾ, ਜੇ ਉਹ ਪਿਆਸਾ ਹੋਵੇ ਤਾਂ ਉਹਨੂੰ ਪਿਆ।
ਤਾਂ ਉਹਨੂੰ ਖੁਆ, ਜੇ ਤਿਹਾਇਆ ਹੋਵੇ ਤਾਂ ਉਹਨੂੰ ਪਿਆ, ਕਿਉਂ ਜੋ ਇਹ ਕਰਕੇ ਤੂੰ ਉਹਦੇ ਸਿਰ ਉੱਤੇ ਅੱਗ ਦੇ ਅੰਗਿਆਰਾਂ ਦਾ ਢੇਰ ਲਾਵੇਂਗਾ।
ਹੂੰ। ਇੱਕੀ ਵਚਨ।
ਬੁਰਿਆਈ ਤੋਂ ਨਾ ਹਾਰ, ਸਗੋਂ ਭਲਾਈ ਨਾਲ ਬੁਰਿਆਈ ਨੂੰ ਜਿੱਤ ਲੈ।
ਬੁਰਾਈ ਤੋਂ ਨਾ ਹਾਰ। ਬੁਰਾਈ ਕਰਨਗੇ ਲੋਕ, ਹਾਰਨਾ ਨਹੀਂ। ਤੇਰੇ ਅੰਦਰੋਂ ਕੀ ਨਿਕਲਣੀ ਹੈ? ਪ੍ਰਭੂ ਯੀਸ਼ੂ ਨੇ ਆਖਿਆ, ਰੁੱਖ ਆਪਣੇ ਫਲਾਂ ਤੋਂ ਪਹਿਚਾਣਿਆ। ਫਲ ਤੋਂ ਪਤਾ ਲੱਗੂ ਇਹ ਰੁੱਖ ਕਾਹਦਾ ਆ। ਜਿਹੜਾ ਬੁਰਾਈ ਦਾ ਰੁੱਖ, ਉਹਨੂੰ ਕਿਹੜਾ ਫਲ ਲੱਗਣਾ ਆ? ਬੁਰਾਈ ਦਾ ਫਲ ਹੀ ਲੱਗਣਾ। ਪਰ ਜਿਹੜਾ ਭਲਾਈ ਦਾ ਰੁੱਖ ਆ, ਉਹਨੂੰ ਭਲਾਈ ਦਾ ਫਲ ਹੀ। ਤੂੰ ਬੁਰਾਈ ਤੋਂ ਨਾ ਹਾਰ, ਸਗੋਂ ਭਲਾਈ ਦੇ ਨਾਲ ਬੁਰਾਈ ਨੂੰ ਜਿੱਤ ਲੈ। ਇਵੇਂ ਪ੍ਰਭੂ ਨੇ ਉਹ ਭਲਾ ਕਰਦਾ ਸੀ, ਭਲਾ ਕਰਕੇ ਸਾਨੂੰ ਕੀ ਕਰ ਲਿਆ ਹੈ? ਜਿੱਤ ਲਿਆ ਹੈ। ਤੂੰ ਪ੍ਰਭੂ ਨੇ ਸਾਨੂੰ ਚੁਣਿਆ, ਸਾਡੇ ਜੀਵਨ ਚੋਂ ਉਹ ਗੁਣ ਕੀ ਹੋਣੇ ਆ? ਭਲਾਈ ਦੋ ਤਰ੍ਹਾਂ ਨਾਲ ਆਪਾਂ ਕਰਦੇ ਹਾਂ। ਇੱਕ ਤੋਂ ਆਪਾਂ ਸਰੀਰਕ ਤੌਰ ਤੇ ਭਲਾ ਕਰਨਾ ਹੈ। ਕਿੰਨੇ ਲੋਕ ਵਿਧਵਾ, ਗਰੀਬ, ਯਤੀਮ, ਸਰੀਰਕ ਤੌਰ ਤੇ ਪ੍ਰਭੂ ਨੇ ਸਾਨੂੰ ਇਸ ਯੋਗ ਬਣਾਇਆ, ਤਾਂ ਆਪਾਂ ਭਲਾ ਕਰਨ ਦੇ ਲਈ ਕੀ ਰਹਿਣਾ ਹੈ? ਪਰ ਇੱਕ ਆਤਮਿਕ ਚਿੰਤਾ ਆ। ਕਿੰਨੀ ਵਾਰ ਆਪਾਂ ਆਪਣੇ ਰਿਸ਼ਤੇਦਾਰਾਂ ਦਾ, ਭੈਣਾਂ ਭਰਾਵਾਂ ਦਾ ਸਰੀਰਕ ਭਲਾ ਤਾਂ ਕਰਦੇ ਹੀ ਰਹਿੰਦੇ ਆ, ਪਰ ਆਤਮਿਕ ਗੱਲਾਂ ਦੀ ਵੀ ਕੀ ਕਰਨੀ ਹੈ? ਯਾਕੂਬ ਦੀ ਪੱਤਰੀ ਚਾਰ ਅਧਿਆਏ, ਉਹਦਾ ਸਤਾਰਾਂ ਵਚਨ ਪੜ੍ਹੀਏ।
ਯਾਕੂਬ ਦੀ ਪੱਤਰੀ ਚਾਰ ਅਧਿਆਏ ਉਹਦਾ ਸਤਾਰਾਂ ਵਚਨ।
ਸੋ ਜੇ ਕੋਈ ਭਲਾ ਕਰਨਾ ਜਾਣਦਾ ਹੈ ਅਤੇ ਨਹੀਂ ਕਰਦਾ, ਇਹ ਉਹਦੇ ਲਈ ਪਾਪ ਹੈ।
ਜੇ ਕੋਈ ਭਲਾ ਕਰਨਾ ਜਾਣਦਾ ਆ ਤੇ ਨਹੀਂ ਕਰਦਾ ਤਾਂ ਉਹਦੇ ਲਈ ਕੀ ਆ? ਇਹ ਵੀ ਪਾਪ ਆ। ਸਾਨੂੰ ਪਤਾ ਆ ਕਿ ਭਲਾ ਕਰਨਾ ਆ, ਸਾਡੇ ਸਾਹਮਣੇ ਲੋਕ ਨਾਸ਼ ਹੋ ਰਹੇ ਆ, ਆਪਾਂ ਉਹਨਾਂ ਦਾ ਭਲਾ ਕਰਨਾ। ਭਲਾ ਕਿਵੇਂ ਕਰਦੇ ਆ? ਭਾਜੀ ਸੋਨੂ ਦੀ ਆਪਾਂ ਗਵਾਹੀ ਸੁਣਦੇ ਪਏ ਸੀ, ਜਿਨ੍ਹਾਂ ਨੇ ਇਹਨੂੰ ਵਚਨ ਦੱਸਿਆ ਆ, ਉਹਨਾਂ ਦੀ ਇਹਨਾਂ ਦੀ ਜ਼ਿੰਦਗੀ 'ਚ ਕੀ ਕੀਤਾ ਆ? ਭਲਾਈ ਕੀਤੀ ਬਿਨਾਂ ਮਤਲਬ ਤੋਂ। ਉਵੇਂ ਅੱਜ ਆਪਾਂ ਜਦੋਂ ਇੱਥੇ ਬੈਠੇ ਆ, ਕਿੰਨਿਆਂ ਨੇ ਆਪਾਂ ਨੂੰ ਵਚਨ ਦੱਸਿਆ ਆ, ਉਹਨੇ ਸਾਡੀ ਜ਼ਿੰਦਗੀ 'ਚ ਕੀ ਕੀਤੀ? ਪਰਮੇਸ਼ਰ ਲੋਕਾਂ ਨੂੰ ਸਾਡੇ ਜੀਵਨ 'ਚ ਲੈ ਕੇ ਆਉਂਦਾ ਆ, ਉਹਨਾਂ ਸਾਡੇ ਜੀਵਨ 'ਚ ਭਲਾਈ ਕੀਤੀ। ਅੱਜ ਸਮਾਂ ਆਪਾਂ ਨੂੰ ਵੀ ਪਤਾ ਲੱਗ ਗਿਆ ਕਿ ਭਲਾ ਕੀ ਆ ਤੇ ਭਲਾ ਕਰਨਾ ਆ, ਤੇ ਲਿਖਿਆ ਜੇ ਨਹੀਂ ਕਰਦੇ ਤਾਂ ਇਹ ਵੀ ਕੀ ਆ? ਪਾਪ ਆ। ਤਾਂ ਪ੍ਰਭੂ ਨੇ ਭਲਾ ਕੀ ਕੀਤਾ? ਉਹਨੇ ਆਪਣੀ ਜਾਨ ਮਨੁੱਖਾਂ ਦੇ ਬਦਲੇ। ਆਪਾਂ ਭਲਾ ਕੀ ਕਰਨਾ ਆ? ਆਪਾਂ ਇਸ ਸੱਚਾਈ ਦਾ ਵਚਨ ਲੋਕਾਂ ਨੂੰ ਦੱਸਣਾ ਆ। ਜੇ ਕੋਈ ਭਲਾ ਕਰਦਾ, ਭਲਾ ਕਰਨਾ ਜਾਣਦਾ ਆ, ਤਾਂ ਨਹੀਂ ਕਰਦਾ ਤਾਂ ਉਹਦੇ ਲਈ ਕੀ ਆ? ਪਾਪ ਆ। ਤਾਂ ਇਹ ਭਲਾਈ ਦਾ ਗੁਣ ਸਾਡੇ ਜੀਵਨ ਚ ਕੀ ਹੋਣਾ ਹੈ? ਸਾਡਾ ਪਰਮੇਸ਼ਰ ਭਲਾ ਆ, ਸਾਡਾ ਪ੍ਰਭੂ ਯੀਸ਼ੂ ਭਲਾ ਆ, ਪਵਿੱਤਰ ਆਤਮਾ ਭਲਾਈ ਕਰਦਾ ਆ, ਔਰ ਉਹਦੇ ਚੁਣਿਆ ਦੇ ਅੰਦਰੋਂ ਵੀ ਭਲਾਈ ਦਾ ਗੁਣ ਕੀ ਹੋਣਾ ਆ? ਆਈਏ ਆਪਣੀਆਂ ਅੱਖਾਂ ਨੂੰ ਬੰਦ ਕਰਦੇ ਹਾਂ। ਅੱਜ ਇੱਕ ਫੈਸਲਾ, ਪ੍ਰਭੂ ਯੀਸ਼ੂ ਨੇ ਆਖਿਆ ਕਿ ਰੁੱਖ ਆਪਣੇ ਫਲਾਂ ਤੋਂ ਪਹਿਚਾਣਿਆ ਜਾਊਗਾ। ਵਚਨ ਆਪਾਂ ਬਹੁਤ ਵਾਰ ਸੁਣਦੇ ਹਾਂ, ਪਰ ਕੋਈ ਫੈਸਲਾ ਆਪਣੇ ਜੀਵਨ 'ਚ ਲੈ ਨਹੀਂ ਪਾਉਂਦੇ। ਪ੍ਰਭੂ ਤੂੰ ਮੈਨੂੰ ਇਸੇ ਲਈ ਚੁਣਿਆ ਕਿ ਮੇਰੇ ਜੀਵਨ 'ਚੋਂ ਫਲ ਆਵੇ। ਪ੍ਰਭੂ ਯੀਸ਼ੂ ਕਹਿੰਦੇ ਸੱਚੇ ਅੰਗੂਰ ਦੀ ਬੇਲ ਮੈਂ ਆ, ਤੁਸੀਂ ਮੇਰੀਆਂ ਟਾਹਣੀਆਂ ਆ। ਉਹ ਹਰੇਕ ਟਾਹਣੀ ਜਿਹੜੀ ਮੇਰੇ ਵਿੱਚ ਆ ਫਲ ਨਹੀਂ ਦਿੰਦੀ, ਮੇਰਾ ਪਿਤਾ ਬਾਗਬਾਨ ਆ, ਉਹ ਉਹਨੂੰ ਲਾਹ ਸੁੱਟਦਾ ਆ। ਪਰ ਜਿਹੜੀ ਟਾਹਣੀ ਫਲ ਦਿੰਦੀ ਆ ਉਹਨੂੰ ਉਹ ਛਾਂਗਦਾ ਆ ਤਾਂ ਜੋ ਹੋਰ ਵੀ ਫਲ ਦੇਵੇ। ਕਿ ਸਾਡੇ ਜੀਵਨ ਦੇ ਵਿੱਚੋਂ ਆਤਮਾ ਦੇ ਫਲ ਪ੍ਰਗਟ ਹੋ ਰਹੇ ਆ? ਕਿ ਮੈਂ ਬੁਰਾਈ ਕਰਨ ਵਾਲਿਆਂ ਨਾਲ ਭਲਾਈ ਕਰ ਰਿਹਾ ਆ? Hallelujah, hallelujah, hallelujah. ਜੇ ਸਾਡਾ ਭਲਾ ਹੋਇਆ ਆ, ਅਸੀਂ ਦੂਸਰਿਆਂ ਦਾ ਭਲਾ ਸੋਚਣਾ ਆ, ਅਸੀਂ ਦੂਸਰਿਆਂ ਦਾ ਭਲਾ ਸੋਚਣਾ ਆ। ਸਵਰਗੀ ਪਿਤਾ ਜੀ, ਤੁਹਾਡਾ ਧੰਨਵਾਦ ਕਰਦੇ ਹਾਂ ਤੁਹਾਡੇ ਪਵਿੱਤਰ ਵਚਨਾਂ ਦੇ ਲਈ। ਜਦੋਂ ਇਸ ਧਰਤੀ ਤੇ ਅਸੀਂ ਆਪਣਾ ਜੀਵਨ ਜੀ ਰਹੇ ਹਾਂ, ਤੁਹਾਡੇ ਸੁਭਾਅ ਨੂੰ, ਤੁਹਾਡੇ ਗੁਣਾਂ ਨੂੰ ਅਸੀਂ ਆਪਣੇ ਜੀਵਨ ਦੇ ਦੁਆਰਾ ਪ੍ਰਗਟ ਕਰ ਸਕੀਏ। ਤੁਹਾਡਾ ਧੰਨਵਾਦ ਪਿਤਾ ਜੀ। ਤੁਹਾਡੀ ਕਿਰਪਾ ਸਭਨਾ ਵਚਨ ਸੁਣਨ ਵਾਲਿਆਂ ਦੇ ਜੀਵਨ ਤੇ ਹੋਵੇ। ਬੇਨਤੀ ਸਾਡੇ ਮੁਕਤੀਦਾਤਾ ਪ੍ਰਭੂ ਯੀਸ਼ੂ ਮਸੀਹ ਦੇ ਨਾਮ ਚ ਮੰਗਦੇ ਹਾਂ, ਆਮੀਨ, ਆਮੀਨ। ਸਾਰਿਆਂ ਨੂੰ ਜੈ ਮਸੀਹ ਕੀ।